ਪੰਜਾਬ ਦੇ ਤਕਰੀਬਨ ਸਾਰੇ ਡਾਕਟਰਸ, ਜਿੰਨੇ ਵੀ ਸੈਲੀਬ੍ਰਿਟੀ ਨੇ, ਜਿੰਨੇ ਵੀ ਐਕਟਰ, ਸਿੰਗਰ ਨੇ, ਸਾਰੇ ਜੁੜੇ ਹੋਏ ਨੇ। ਸਾਨੂੰ ਬੜੇ ਫੋਨ ਕਰ ਰਹੇ ਨੇ ਕਿ ਅਸੀਂ ਪੰਜਾਬ ਦੀ ਸੇਵਾ ਕਿਵੇਂ ਕਰੀਏ। ਪੂਰੇ ਪਿੰਡ 'ਚ ਅਨਾਉਂਸਮੈਂਟ ਕਰ ਦਿਓ ਕਿ ਕਿਸੇ ਬੱਚੇ ਨੂੰ ਕੋਈ ਇਲਾਜ ਦੀ ਕੋਈ ਲੋੜ ਹੈ, ਸਾਨੂੰ ਦੱਸਣਾ। ਇਹ ਹੜ੍ਹਾਂ ਤੋਂ ਬਾਅਦ ਵੀ ਅੱਗੇ ਪਿੱਛੇ ਜੇ ਕੋਈ ਤੁਹਾਨੂੰ ਲੋੜ ਲੱਗਦੀ ਹੈ ਨਾ, ਤੁਸੀਂ ਸਾਡੇ ਨੰਬਰ ਨੋਟ ਕਰ ਲਓ, ਸਾਨੂੰ ਦੱਸਣਾ ਹੈ। ਵਾਹਿਗੁਰੂ ਕਿਰਪਾ ਕਰੇਗਾ। ਕੋਈ ਨਹੀਂ, ਇੱਕ ਵਾਰੀ ਲੁਧਿਆਣੇ ਲਿਆਇਓ, ਚੈੱਕ ਕਰਾ ਲਾਂਗੇ ਵੱਡੇ ਡਾਕਟਰਾਂ ਕੋਲ। ਜੇ ਇਹਦਾ ਕੋਈ ਵੀ ਇਲਾਜ ਹੁੰਦਾ ਹੋਏ ਤਾਂ ਪੈਸੇ ਦੀ ਪਰਵਾਹ ਨਾ ਕਰਦੇ, ਅਸੀਂ ਤਾਂ ਇਲਾਜ ਕਰਾਵਾਂਗੇ। ਹੋਰ ਮਾਤਾ ਜੀ, ਤੁਸੀਂ ਵੀ ਸੁਣਾਓ ਕੋਈ ਨਵੀਂ ਤਾਜੀ? ਤੁਸੀਂ ਠੀਕ ਹੋ? ਚੜ੍ਹਦੀ ਕਲਾ, ਦਿਲ ਲੱਗਿਆ ਹੋਇਆ ਪੂਰਾ, ਕੋਈ ਗਮ ਨਹੀਂ। ਅਸੀਂ ਸ਼ਹਿਰਾਂ ਵਾਲੇ ਆ ਕੇ ਉੱਠ ਕੇ ਦੇਖ ਕੇ ਆਏ ਕਿ ਵਿਚਾਰੇ ਪਿੰਡ ਵਾਲੇ ਇੱਥੇ ਦੇਖ ਕੇ ਲੱਗਦਾ ਕਿ ਕੋਈ ਗਮ ਹੀ ਨਹੀਂ, ਕੋਈ ਚੱਕਰ ਨਹੀਂ। ਇੱਥੇ ਬਾਪੂ ਕਹਿੰਦੇ ਸਾਡੀਆਂ ਸਾਰੀਆਂ ਫਸਲਾਂ ਰੁੜ ਗਈਆਂ, ਕੋਈ ਗਮ ਨਹੀਂ, ਕਹਿੰਦੇ ਤਾਂ ਵੀ ਵੰਡੀ ਜਾਂਦੇ। ਤੁਸੀਂ ਦੱਸੋ ਕੁਛ ਚਾਹੀਦਾ? ਬੜੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਮਹਾਰਾਜ।
ਚਲੋ ਮਾਲਕ ਦੀ ਬੜੀ ਤੁਹਾਡੇ ਤੇ ਹਿੰਮਤ ਹੈ ਜੀ, ਖੂਨ ਦੇ ਵਿੱਚ ਹੀ ਲੱਗਦਾ ਮੈਨੂੰ ਪੰਜਾਬ ਵਾਲਿਆਂ ਦੇ।
ਤੁਹਾਨੂੰ ਫੋਨ ਤੇ ਵੇਹਨੇ ਹੁੰਦੇ ਹਾਂ, ਅਸਲੀ ਦਰਸ਼ਨ ਹੋ ਗਏ।
ਉਹ ਧੰਨਵਾਦ, ਧੰਨਵਾਦ ਮਾਤਾ ਜੀ, ਧੰਨਵਾਦ। ਅੱਛਾ, ਤੁਸੀਂ ਦੇਖਦੇ ਹੋ?
ਮੈਂ ਬੜਾ ਵੇਹਨੀ ਤੁਹਾਨੂੰ।
ਵਾਹ ਜੀ ਵਾਹ।
ਓਕੇ, ਕਿਹੜਾ ਆਪਣਾ ਹਸਪਤਾਲ ਉੱਥੇ?
ਸਾਡਾ ਲੁਧਿਆਣੇ ਮਾਤਾ ਜੀ Ek Zaria ਫਾਊਂਡੇਸ਼ਨ। ਅਸੀਂ ਦਵਾਈਆਂ ਦੁਈਆਂ ਤੇ ਚਲੋ ਮਹਾਰਾਜ ਸਾਡੇ ਕੋਲ ਤਰਸ ਕਰਕੇ ਸੇਵਾ ਲੈ ਰਹੇ ਨੇ, ਜਿਵੇਂ ਕਿਸੇ ਨੂੰ ਕੋਈ ਦਵਾਈਆਂ ਦੁਈਆਂ ਚਾਹੀਦੀਆਂ ਹੋਣ। ਨਾਲ ਅਸੀਂ ਇੰਟਰਵਿਊ ਵੀ ਕਰਦੇ ਹਾਂ। ਇੰਟਰਵਿਊ 'ਚ ਅਸੀਂ ਪੁੱਛਦੇ ਹਾਂ ਜੀ, ਸਾਡੀਆਂ ਭੈਣਾਂ ਮੇਰੀਆਂ ਦੇਖਦੀਆਂ ਹੋਣੀਆਂ ਨਾ, ਜਿਹੜੀਆਂ ਮਿੱਠੀਆਂ ਮਿੱਠੀਆਂ ਤੁਹਾਡੀਆਂ ਸਮਾਈਲਾਂ ਹੋ ਰਹੀਆਂ ਨੇ।
ਬੜੀਆਂ ਵੇਹਨੀ ਮੈਂ ਸਾਡੇ ਮੁੰਡਾ ਲੱਗਾ ਨਾ ਸਾਡੇ
ਲੱਖੋਂ ਵੀ ਸਾਡਾ ਵੀਰ ਵੇਂਦਾ, ਕਿਉਂਕਿ ਜਿਹੜਾ ਚੰਗਾ ਕੰਮ ਸਾ ਹਰ ਇੱਕ ਬੰਦਾ ਪਰਿਵਾਰ ਸਾਰੇ ਵੇਂਦਾ।
ਨਹੀਂ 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 ਨਹੀਂ, ਅਸੀਂ ਕੋਸ਼ਿਸ਼ ਕਰੀਦੀ, ਲੋਕਾਂ ਨਾਲ ਗੱਲਬਾਤ ਕਰੀਦੀ ਹੈ ਕਿ ਚਲੋ ਕਿਸੇ ਨਾ ਕਿਸੇ ਤਜਰਬੇ ਚੋਂ ਸਿੱਖ ਕੇ ਲੋਕਾਂ ਨੂੰ, ਬੱਚਿਆਂ ਨੂੰ ਅੱਗੇ ਅੱਜ ਕੱਲ੍ਹ ਜਿਨ੍ਹਾਂ ਦੇ ਘਰੇ।
ਨਿਕਲ ਜਾਂਦਾ ਵੇਖ ਕੇ, ਜਿੱਦਾਂ ਮਤਲਬ ਕੋਈ ਕਈ ਹੁਣ ਅੱਖ ਨਹੀਂ ਹੈਗੀ ਕਿਸੇ ਦਾ, ਪੈਰਾਲਾਈਜ਼ ਆ ਕੋਈ ਬਹੁਤ।
ਹਾਂਜੀ ਹਾਂਜੀ ਹਾਂਜੀ, ਬੜੀ ਦੁਨੀਆ ਦੁਖੀ ਤੋਂ ਦੁਖੀ।
ਆਪਣੀ ਜ਼ਿੰਦਗੀ ਦੇ ਵਿੱਚ ਕਦੀ ਮਾਇਆ ਨਾਲ ਪਿਆਰ ਨਾ ਕਰੀ।
ਠੀਕ ਹੈ ਬਾਪੂ ਜੀ, ਠੀਕ ਹੈ ਬਾਪੂ ਜੀ, ਠੀਕ ਹੈ ਜੀ, ਠੀਕ ਹੈ ਬਾਪੂ ਜੀ,
ਜੇ ਤਰੱਕੀ 'ਚ ਜਾਣਾ ਤੇ ਮਾਇਆ ਨੂੰ ਮਾਇਆ ਨਾ ਸਮਝੀ, ਪੈਰਾਂ ਦੀ ਮੈਲ ਆ ਮਾਇਆ ਤੇ। ਜੇ ਤੇਰਾ ਪਰਮੇਸ਼ਰ ਨੇ ਸਰੀਰ ਤੰਦਰੁਸਤ ਹੈ ਨਾ, ਤੇ ਸਭ ਕੁਝ ਹੀ ਹੈ।
ਬਸ ਬਸ ਬਸ,
ਤੇ ਜੇ ਮੰਨ ਲਾ ਇੱਕ ਹੀ ਮਾੜੀ ਜਿਹੀ ਲੱਤ ਖਲੋ ਜੇ ਤੇ ਗਈ ਗੱਲ, ਜੋ ਮਰਜ਼ੀ ਲਈ ਫਿਰ।
ਖਤਮ ਸਾਰਾ ਕੁਝ, ਸਹੀ ਗੱਲ। ਨਹੀਂ ਨਹੀਂ ਬਾਪੂ, ਇਹ ਤਾਂ ਮਾਲਕ ਅੱਗੇ ਅਰਦਾਸ ਕਰੀਦੀ ਕਿ ਚਲੋ ਸਾਨੂੰ ਤੁਸੀਂ ਇਸ ਕਾਬਲ ਬਣਾਇਓ।
ਹਾਂ, ਰੋਟੀ ਉਹਨੂੰ ਆਪ ਹੀ ਸਾਨੂੰ ਪੇਟ ਪਾਲਣ ਜੋਗਾ ਦੇ, ਬਾਕੀ ਲੋੜ ਹੀ ਕੋਈ ਨਹੀਂ।
ਬਸ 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 ਬਸ। ਨਹੀਂ ਨਹੀਂ, ਇਹ ਵੀ ਤੁਸੀਂ ਅਰਦਾਸ ਕਰਿਓ। ਆ ਗਈ ਵਾਰੀ ਤੁਹਾਡੀ ਮਾਤਾ ਜੀ। ਹੋਰ ਤੁਸੀਂ ਦੱਸੋ ਕੋਈ ਸੇਵਾ ਰਹਿ ਜਾ ਤੁਹਾਡੇ ਪਿੰਡ ਹੀ, ਮਤਲਬ ਦਸ ਕੁ ਦਿਨ ਰਹਿ ਹੀ ਜਾਵਾਂ। ਹੈ ਇੰਨਾ ਖੁਸ਼ ਹੋ ਰਹੇ ਹੋ ਤੁਸੀਂ ਦੇਖ ਦੇਖ ਕੇ ਸਾਨੂੰ, ਮਾਲਕ ਕਿਰਪਾ ਕਰੇ। ਹੈ ਮੈਨੂੰ ਲੱਗ ਰਿਹਾ ਮੈਂ ਸ਼ਹਿਰ ਛੱਡਦਾ।
ਨਹੀਂ ਰਹਿ ਸਗੋਂ ਦਸ ਦਿਨ ਇੱਥੇ ਕੀਤੀ।
ਸੁਣ, ਉਹਨਾਂ ਨੂੰ ਪੁੱਛ ਫੋਨ ਕਰਕੇ, ਫਿਰ ਫੋਨ ਕਰਕੇ ਪੁੱਛ ਲੈ ਵੀ ਜੇ ਕੋਈ ਦਵਾਈ ਬੂਟੀ ਦੀ ਲੋੜ ਹੈ ਫੇਰ ਹੀ ਜਾਵਾਂਗੇ ਇੱਥੇ।
ਪੁੱਛ ਲਓ ਉਧਰੋਂ। ਵੈਸੇ ਟਰੈਕਟਰ ਚੱਲ ਪਏ ਆਪਣੇ, ਦਵਾਈਆਂ ਦਾ ਟਰੈਕਟਰ 'ਚ ਪਾ ਕੇ ਨਾ ਅਸੀਂ ਲੈ ਕੇ ਜਾ ਰਹੇ ਹਾਂ ਉਧਰ ਦੂਜੇ ਪਿੰਡ, ਫਿਰ ਵੀ ਪਤਾ ਕਰ ਲਓ ਜੇ ਕਿਸੇ
ਹਾਂਜੀ,
ਮੈਂ ਹਨੇਰੇ ਡੇਰੇ
ਨੂੰ ਕੋਈ।
ਨਹੀਂ ਉੱਧਰ ਪੁੱਛਿਆ ਕਿਤੇ ਨਹੀਂ, ਠੀਕ ਆ,
ਉਹ ਆਂਦੇ ਠੀਕ ਆ।
ਬਾਪੂ ਜੀ, ਇਹ ਇਹ ਹੜ੍ਹਾਂ ਤੋਂ ਬਾਅਦ ਵੀ ਅੱਗੇ ਪਿੱਛੇ ਜੇ ਕੋਈ ਤੁਹਾਨੂੰ ਲੋੜ ਲੱਗਦੀ ਹੈ ਨਾ, ਤੁਸੀਂ ਸਾਡੇ ਨੰਬਰ ਨੋਟ ਕਰ ਲਓ, ਸਾਨੂੰ ਦੱਸਣਾ ਹੈ।
ਮਿਲੀ ਮੈਡੀਸਨ ਉੱਧਰ।
ਇਹ ਇਕੱਲੇ ਇਕੱਲੇ ਹੜ੍ਹਾਂ 'ਚ ਨਹੀਂ, ਉਸ ਤੋਂ ਇਲਾਵਾ ਵੀ ਤੁਹਾਡੇ ਪਿੰਡ 'ਚ ਕਿਸੇ ਵੀ ਬੰਦੇ ਨੂੰ, ਕੋਈ ਬਜ਼ੁਰਗ ਨੂੰ, ਕਿਸੇ ਵੀ ਕੋਈ ਦਵਾਈਆਂ, ਕੋਈ ਆਪਰੇਸ਼ਨ, ਕੋਈ ਇਲਾਜ ਦੀ ਲੋੜ ਹੈ, ਨੰਬਰ ਨੋਟ
ਆ ਨੰਬਰ ਕਾਰਡ ਦੇ
ਨਹੀਂ ਕੋਈ ਨਹੀਂ, ਆਪਾਂ ਦੇ ਦਿਓ ਨੰਬਰ ਦੇ ਦਿਓ ਸਾਨੂੰ।
ਹੈਗਾ ਨਾ ਤੁਹਾਡਾ? ਹਾਂ, ਨੰਬਰ ਲੈ ਲਓ ਸਾਡੇ ਕੋਲ, ਨੋਟ ਕਰ ਲਓ ਤੁਸੀਂ।
ਇਹ ਸਾਡੇ ਤੇ ਬੜੇ ਇੱਥੇ ਹੈਗੇ ਆ, ਸਾਡੇ ਪੇਸ਼ੈਂਟ ਹੈਗੇ ਸਾਡੇ ਇਲਾਕੇ 'ਚ।
ਕੋ ਦੇਖੋ ਬਾਪੂ ਜੀ, ਕੋਈ ਵੀ ਦਿੱਕਤ ਹੋਵੇ ਸਾਨੂੰ ਤੁਸੀਂ ਦੱਸਣਾ।
ਕੋਡ ਫੋਨ ਕੱਢ ਸੀਨੀਅਰ ਇਹੋ ਜਿਹਾ ਸਾਡਾ ਬੱਚਾ
ਇੱਕ ਸਾਡਾ ਕੰਮ ਜਿਹੜੇ ਦਾ ਤੁਸੀਂ ਨੰਬਰ ਦਿਓ।
ਲਿਓ ਲਿਓ ਲਿਓ, ਮੈਂ ਤੁਹਾਨੂੰ ਆਪਣਾ ਪਰਸਨਲ ਨੰਬਰ ਦੇ ਰਿਹਾ,
ਹੋਣਾ ਹੀ ਵਾਲੇ ਦਾ।
ਆ ਪਰਸਨਲ ਨੰਬਰ ਦੋ,
ਤੁਸੀਂ ਮੈਨੂੰ Whatsapp ਪਾ ਦਿਓ।
WhatsApp
ਕਿਉਂਕਿ ਸਾਡੇ ਕਈ ਹੈਗੇ ਇੱਥੇ ਪਿੰਡ ਦੇ ਬੜੇ ਜਿਨ੍ਹਾਂ ਕੋਲ ਪੈਸਾ ਨਹੀਂ ਹੈਗਾ ਇਲਾਜ ਕਰਾਉਣ ਦਾ।
ਤੁਸੀਂ ਮੈਨੂੰ WhatsApp, ਆਹ ਮਿਸ ਕਾਲ ਮਾਰਤੀ, ਤੁਸੀਂ ਮੈਨੂੰ Whatsapp ਪਾ ਦੇਣਾ। ਕੋਈ ਵੀ ਪਿੰਡ 'ਚ ਮਰੀਜ਼ ਹੋਇਆ ਤੁਸੀਂ ਇੱਥੋਂ ਸਾਡੇ ਕੋਲ ਭੇਜ ਦਿਓ।
ਇਹ ਬੱਚਾ ਸੀ ਇੱਕ ਹੋਣਾ ਹੀ ਆਪਣਾ ਜਿਹੜਾ, ਇਹ ਸੁਣਦਾ ਬੋਲਦਾ ਨਹੀਂ, ਜਮਾਂਦਰੂ ਹੀ
ਇਹਨਾਂ ਨੂੰ ਕੀ ਹੋਇਆ?
ਮੈਂ ਜਮਾਂਦਰੂ
ਬੋਲਦਾ ਨਹੀਂ ਬੜੇ।
ਚੈੱਕ ਕਰਾਇਆ ਕਿਤੋਂ?
ਰਹਿ ਸੀ।
ਕੀ ਹਾਲ ਹੈ ਬਾਈ ਜੀ ਤੁਹਾਡਾ?
ਇਹ
ਆ ਹੁਣ ਇੰਨਾ ਕਰਨ ਡਿਆ, ਪਹਿਲੋਂ ਨਹੀਂ ਕਰਦਾ।
ਵਾਹਿਗੁਰੂ ਕਿਰਪਾ ਕਰੇਗਾ। ਕੋਈ ਨਹੀਂ, ਇੱਕ ਵਾਰੀ ਲੁਧਿਆਣੇ ਲਿਆਇਓ, ਚੈੱਕ ਕਰਾ ਲਾਂਗੇ ਵੱਡੇ ਡਾਕਟਰਾਂ ਕੋਲ। ਜੇ ਇਹਦਾ ਕੋਈ ਵੀ ਇਲਾਜ ਹੁੰਦਾ ਹੋਏ ਤਾਂ ਪੈਸੇ ਦੀ ਪਰਵਾਹ ਨਾ ਕਰਦੇ, ਅਸੀਂ ਤਾਂ ਇਲਾਜ ਕਰਾਵਾਂਗੇ। ਮਾਲਕ ਕਿਰਪਾ ਕਰਨ।
ਪੈਸਾ ਨਹੀਂ ਜੀ ਦਿੱਤਾ ਜਾਣਾ ਇਹਦੇ ਕੋਲ ਇੱਥੇ ਤੁਹਾਨੂੰ ਦੱਸ।
ਨਹੀਂ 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 ਨਹੀਂ, ਪੈਸੇ ਸਾਰੇ ਮਹਾਰਾਜ ਕਰਾਉਣਗੇ। ਪੈਸੇ ਦੀ
ਆ ਬਸ ਇਹੋ ਗੱਲ ਮੈਂ ਪਹਿਲੋਂ ਫ੍ਰੀ
ਨਹੀਂ, ਇਹ ਇਹ
ਪੈਸੇ ਦੀ ਕੋਈ
ਗੱਲ ਹੈ,
ਸਭ ਫ੍ਰੀ ਸੇਵਾ ਇਹਨਾਂ ਬਹੁਤ
ਬੜੇ ਬਾਪੂ ਜੀ, ਜਿਹੜਾ ਅਸੀਂ ਲੁਧਿਆਣੇ ਹਸਪੀਟਲ ਬਣਾ ਰਹੇ ਹਾਂ, ਉਹ ਮਹਾਰਾਜ ਦੀ ਬੜੀ ਕਿਰਪਾ, ਪੰਜ ਹਜ਼ਾਰ ਗੱਜ ਲੋਕਾਂ ਨੇ ਲੈ ਕੇ ਦਿੱਤੀ, ਪੰਜ ਹਜ਼ਾਰ ਗੱਜ।
ਇਹ ਸੇਵਾ ਹੀ ਹੈ। ਠੀਕ ਹੈ, ਹਾਂ ਠੀਕ ਹੈ।
ਜਿਹੜੇ ਐਨ ਆਰ ਆਈ ਬਾਹਰ ਬੈਠੇ ਨੇ, ਉਹ ਦੇਖ ਰਹੇ ਨੇ, ਤੜਪ ਰਹੇ ਉੱਥੇ ਬੈਠੇ ਕਿ ਕੀ ਕਰੀਏ ਪੰਜਾਬ ਲਈ।
ਕੀ ਕਰੀਏ,
ਤਾਂ ਅਸੀਂ ਇੱਥੇ ਪਿੰਡਾਂ 'ਚ ਅੱਜ ਪਹੁੰਚੇ ਕਿ ਪਤਾ ਤਾਂ ਕਰੀਏ ਕਿ ਤੁਹਾਨੂੰ ਲੋੜ ਕੀ ਹੈ।
ਨਹੀਂ ਨਹੀਂ ਲੋੜ ਕੀ ਹੈ, ਠੀਕ ਗੱਲ, ਫਾਇਦਾ ਕੀ।
ਐਵੇਂ ਹੀ ਉੱਥੋਂ ਚੱਕ ਚੱਕ ਕੇ ਸਮਾਨ ਲਿਆਈ ਜਾਈਏ ਤੇ ਲੋੜ ਹੀ ਨਾ ਪਵੇ, ਫਿਰ ਫਾਇਦਾ ਕੀ? ਤਾਂ ਤਾਂ ਅਸੀਂ ਮੈਨੂੰ ਲੱਗਿਆ ਸੀ ਦਵਾਈਆਂ ਲੈ ਕੇ ਕੋਈ ਨਹੀਂ ਪਹੁੰਚ ਰਿਹਾ, ਤਾਂ ਅਸੀਂ ਡਾਕਟਰ ਸਪੈਸ਼ਲੀ ਲੁਧਿਆਣੇ ਦਾ ਬੜਾ ਮਸ਼ਹੂਰ ਡਾਕਟਰ ਹੈ, ਇਹ ਡਾਕਟਰ ਸਾਹਿਬ ਨੂੰ ਮਿਲਣ ਦੀ ਫੀਸ, ਸਿਰਫ ਮਿਲਣ ਦੀ ਫੀਸ ਦੋ ਹਜ਼ਾਰ ਰੁਪਈਆ ਤੇ ਫ੍ਰੀ ਬੰਦਾ ਨਾਲ ਸੇਵਾ ਕਰ ਰਿਹਾ।
ਠੀਕ ਹੈ ਜੀ,
ਡਾਕਟਰ ਬਹੁਤ ਜ਼ਬਰਦਸਤ ਬੰਦੇ ਸਾਡੇ ਨਾਲ ਜੁੜੇ ਹੋਏ ਨੇ। ਪੰਜਾਬ ਦੇ ਤਕਰੀਬਨ ਸਾਰੇ ਡਾਕਟਰਸ, ਜਿੰਨੇ ਵੀ ਸੈਲੀਬ੍ਰਿਟੀ ਨੇ, ਜਿੰਨੇ ਵੀ ਐਕਟਰ ਸਿੰਗਰ ਨੇ, ਸਾਰੇ ਜੁੜੇ ਹੋਏ ਨੇ। ਸਾਨੂੰ ਬੜੇ ਫੋਨ ਕਰ ਰਹੇ ਨੇ ਕਿ ਅਸੀਂ ਪੰਜਾਬ ਦੀ ਸੇਵਾ ਕਿਵੇਂ ਕਰੀਏ। ਤਾਂ ਅਸੀਂ ਸੋਚ ਰਹੇ ਸੀ ਕਿ ਦੇਖੀਏ ਜਾ ਕੇ ਗਰਾਊਂਡ ਤੇ ਕਿ ਕੀ ਲੋੜ ਹੈ, ਉਸ ਹਿਸਾਬ ਨਾਲ ਫਿਰ ਅਸੀਂ ਸੇਵਾ ਕਰਨ ਦੀ ਕੋਸ਼ਿਸ਼ ਕਰੀਏ।
ਆ ਗਰਾਊਂਡ ਲੈਵਲ ਤੇ ਆਣ ਕੇ ਪਤਾ
ਸਹੀ ਗੱਲ।
ਪਤਾ ਲੱਗਦਾ।
ਲੱਗਦਾ ਸਾਰਾ ਕੁਝ।
ਹਾਂਜੀ,
ਤੁਹਾਂ ਵੀ ਕੀਤਾ ਪੂਰਾ ਕੋਰਸ ਡਾਕਟਰੀ ਦਾ?
ਨਹੀਂ ਮੈਂ ਨਹੀਂ ਬਾਪੂ ਜੀ, ਸਾਡੀ ਸਾਡਾ ਲੁਧਿਆਣੇ ਕਾਰੋਬਾਰ ਹੈ ਜੀ ਟੀ-ਸ਼ਰਟ ਦਾ। ਆਹ ਜਿਹੜੀ ਟੀ-ਸ਼ਰਟ ਹੈ ਇਹ ਬਣਦੀ ਸਾਡੇ ਕੰਮ ਕਰ, ਇਹ ਸ਼ੌਂਕ ਨੂੰ ਸਿਰਫ ਗੁਰੂ ਮਹਾਰਾਜ ਸਾਡੇ ਕੋਲੇ ਸੇਵਾ ਲੈ ਰਹੇ ਨੇ। ਸਾਡਾ ਕੰਮ ਵੈਸੇ ਕਾਰੋਬਾਰ ਹੈ ਸਾਡਾ ਤੇ ਆਪਣੀ ਆਪਣਾ ਆਪਣਾ ਕੰਮ ਹੈ ਜੀ ਸਾਰਾ।
ਆ ਆਪਣੀ ਮਸ਼ੀਨ ਮਸ਼ੀਨਾਂ ਲਾਈਆਂ, ਫੈਕਟਰੀ ਆ।
ਹਾਂ, ਫੈਕਟਰੀ ਹੈ ਜੀ, ਤੇ ਇਹਦੇ ਵਿੱਚ ਤਾਂ ਚਲੋ ਮਹਾਰਾਜ ਨੇ ਇੱਧਰ ਸੇਵਾ ਲੈ ਲਈ।
ਨਹੀਂ ਚਲੋ ਇਹਨੂੰ ਤੇ ਖੜਕ ਘੱਲਾਂਗੇ ਅਸੀਂ ਮੁੰਡੇ ਨੂੰ,
ਇਹਦਾ ਭੇਜ ਦਿਓ, ਭੇਜ ਦਿਓ
ਨਹੀਂ, ਇਹਦਾ ਜ਼ਰੂਰ
ਘੱਲਾਂਗੇ।
ਤੁਸੀਂ,
ਤੁਹਾਡਾ ਨੰਬਰ
ਆਪਾਂ ਨਾ ਇਹਦਾ
ਤੁਹਾਨੂੰ ਨੰਬਰ
ਲੈ ਲਿਆ,
ਮੈਂ ਤੁਹਾਨੂੰ WhatsApp ਕਰ ਤੁਹਾਨੂੰ
ਭੇਜਤਾ, ਤੁਸੀਂ ਮੈਨੂੰ WhatsApp ਕਰਕੇ ਭੇਜ ਦਿਓ।
ਲੈ ਲਿਆ ਵਾ, ਆਵੇ ਜੱਸ ਨੇ ਲੈ ਲਿਆ, ਕੋਈ ਗੱਲ
ਅਸੀਂ ਬਾਪੂ ਜੀ ਅਸੀਂ ਬਾਪੂ ਜੀ ਨੂੰ ਕਿਰਾਇਆ ਵੀ ਆਉਣ ਜਾਣ ਦਾ ਦਵਾਵਾਂਗੇ। ਦਵਾਈ ਜੇ ਡਾਕਟਰ ਕਹੂਗਾ ਕਿ ਇਹਦੀ ਕੋਈ ਮਸ਼ੀਨ ਲੱਗ ਕੇ ਠੀਕ ਹੋ ਸਕਦਾ,
ਨਹੀਂ। ਬੱਚਾ ਸਾਡਾ ਠੀਕ ਹੋ ਜੇ, ਕਿਰਾਏ ਦੀ ਕੋਈ ਗੱਲ ਨਹੀਂ, ਕਿਰਾਇਆ ਕਰ ਦਿਆਂ ਕੋਈ।
ਮਹਾਰਾਜ ਕਿਰਪਾ ਕਰਨ। ਤੁਸੀਂ ਪੂਰੇ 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 ਪਿੰਡ 'ਚ ਅਨਾਉਂਸਮੈਂਟ ਕਰ ਦਿਓ ਕਿ ਕਿਸੇ ਬੱਚੇ ਨੂੰ ਕੋਈ ਇਲਾਜ ਦੀ ਕੋਈ ਲੋੜ ਹੈ, ਸਾਨੂੰ ਦੱਸਣਾ, ਠੀਕ ਹੈ?
ਕੋਈ ਨੀ, ਕਿਰਾਇਆ ਕਰੂਆ ਅਸੀਂ ਆਪੇ ਲੈ ਆਵਾਂਗੇ ਤੁਸੀਂ। ਠੀਕ ਠੀਕ ਠੀਕ।
ਕੱਲਾ YouTube ਤਾਂ ਦੇਖਣਾ ਨਹੀਂ, ਮੈਨੂੰ ਮੇਰੇ ਕੋਲ ਸੇਵਾ ਵੀ ਲੈਣੀ ਹੈ। ਠੀਕ ਹੈ ਮਾਤਾ ਜੀ?
ਨਹੀਂ ਨਹੀਂ, ਕੋਈ ਨਹੀਂ, ਹੁਣ ਤਾਂ ਆ ਗਿਆ ਕੈਨੇਡਾ ਤੋਂ ਬਹੁਤ
ਮਾਤਾ, ਤੁਹਾਡਾ ਕੀ ਨਾਮ ਹੈ ਮਾਤਾ ਜੀ?
ਮੇਰਾ ਰਾਜ ਕੌਰ।
ਹੈ ਰਾਜ ਕੌਰ, ਮੇਰੀ ਦਾਦੀ ਦਾ ਵੀ ਨਾਮ ਹੈ।
ਰਾਜ ਕੌਰ।
ਮੈਂ ਤੁਹਾਡੇ ਰੰਗ ਭਾਵ ਤੋਂ ਮਹਿਸੂਸ ਕਰ ਰਿਹਾ ਕਿ ਤੁਸੀਂ ਤੁਹਾਨੂੰ ਕਿੰਨਾ ਚਾਅ ਚੜਿਆ ਹੋਇਆ ਮੈਨੂੰ ਦੇਖ ਕੇ। ਹੈ ਮਾਤਾ ਨੂੰ ਬਹੁਤ ਖੁਸ਼ੀ ਹੈ ਕਿ ਜਿਵੇਂ ਮੈਂ ਮਾਤਾ
ਇਹਨੂੰ ਮਾਤਾ ਦਾ ਸਰੀਰ ਘਟਾਈਏ ਕਿਸੇ ਤਰੀਕੇ।
ਇਹ ਸਰੀਰ ਨਹੀਂ
ਮਾਤਾ ਬਾਪੂ ਬਾਪੂ ਕਲੋਲਾ ਟਿਚਰਾ ਕਰਦਾ ਬਾਪੂ,
ਵੇਖਿਆ ਤੇ ਹੋਰ
ਹੈ।
ਸਾਡੀ ਨੋਹ ਹੀ ਆ ਸਾਡੀ।
ਨਹੀਂ, ਸਾਡਾ ਇਹ ਸਾਡੇ ਬਜ਼ੁਰਗਾਂ ਦਾ ਸੁਭਾਅ ਹੀ ਇਦਾਂ ਦਾ, ਖੁਸ਼ ਦਿਲ ਹੈ।
ਹਾਂ ਕੋਈ ਤੇ
ਮੈਂ ਦੇਖ ਲਿਆ ਏ।
ਹੁਣ ਸਾਡੇ ਜਿਹਨੂੰ ਦਾ ਕਿੰਨਾ ਫਸਲ ਡੁੱਬੀ ਹੈ, ਪਰ ਦਿਲ ਤੇ ਨਹੀਂ ਲਾਈ ਵੀ ਕੋਈ ਨਹੀਂ ਜੇ।
ਅਸੀਂ ਅਸੀਂ ਜੇ ਕਿਤੇ Facebook ਤੇ ਅਸੀਂ ਜੇ ਕਿਤੇ Facebook ਤੇ ਹੱਸ ਕੇ ਫੋਟੋ ਪਾਤੀ ਨਾ, ਲੋਕਾਂ ਨੇ ਕਹਿਣਾ ਦੇਖੋ ਹੜ੍ਹਾਂ 'ਚ ਵੀ ਦੰਦ ਨਿਕਲਦੇ ਇਹਨਾਂ ਦੇ।
ਹਾਂ ਹਾਂ,
ਪਰ ਕੀ ਕਰੀਏ, ਅਸੀਂ ਇੱਥੇ ਲੋਕ ਹੀ ਇੰਨੇ ਹੱਸ।
ਸਾਡੇ ਮਾਝੇ ਹੈ ਹੀ ਇਦਾਂ ਦੇ, ਖੁਸ਼ ਸੁਭਾਅ ਦੇ ਸਾਡੇ ਮਾਝੇ ਵਾਲੇ।
ਨਹੀਂ ਨਹੀਂ, ਮੇਰਾ ਤਾਂ ਆਪ ਇੱਥੇ ਜਾਣ ਨੂੰ ਦਿਲ ਹੈ ਨਹੀਂ, ਦਿਲ ਹੈ ਮੈਂ ਇੱਥੇ ਹੀ ਰਹਿ ਜਾ।
ਅਨਮੋਲ ਜੀ, ਧੰਨਵਾਦ ਤੁਹਾਡਾ, ਮੇਰੇ ਵੱਲੋਂ ਪਰਸੋਂ ਵੀ ਪਤਾ ਲੱਗਾ ਸੀ ਪਹੁੰਚੇ।
ਨਹੀਂ ਨਹੀਂ, ਧੰਨਵਾਦ ਮੇਰਾ ਨਹੀਂ, ਮੈਂ ਅਕਾਲ ਪੁਰਖ ਦਾ ਧੰਨਵਾਦ ਹੈ ਜੀ, ਮਾਲਕ ਦਾ ਧੰਨਵਾਦ।
ਨਹੀਂ ਚਲੋ Zaria ਤੁਸੀਂ ਜੇ ਹੈ ਤੇ ਪਲ ਪੁਰਖਿਆ ਵਰਤ ਤੇ ਉਹੀ ਰਿਹਾ ਵਾ।
ਨਹੀਂ ਨਹੀਂ, ਮਾਲਕ ਦਾ
ਚਲੋ ਤੁਸੀਂ ਚੱਲ ਕੇ ਏਡੀ ਦੂਰੋਂ ਸਾਡੇ ਵਾਸਤੇ ਆਏ ਜੇ ਤੇ ਤਹਿ ਦਿਲੋਂ ਧੰਨਵਾਦ ਤੁਹਾਡਾ।
ਨਹੀਂ ਨਹੀਂ, ਮੈਂ ਦੱਸਿਆ ਪਹਿਲਾਂ ਵੀ ਅਸੀਂ ਸੇਵਾ ਕਰਨ ਨਹੀਂ, ਅਸੀਂ ਸੇਵਾ ਕਰਨ ਨਹੀਂ, ਸੇਵਾ ਲੈਣ ਆਏ ਹਾਂ।
ਵਿਚਾਰ ਤੁਹਾਡੇ ਬਹੁਤ ਵਿਚਾਰ ਵਧੀਆ ਤੁਹਾਡੇ।
ਸਾਡੀ ਕੀ ਔਕਾਤ ਹੈ ਕਿ ਅਸੀਂ ਕੋਈ ਡੱਕਾ ਤੋੜਦੇ। ਤਾਂ ਮੈਂ ਮਾਤਾ ਦੇ ਦਰਸ਼ਨ ਕੀਤੇ, ਬਾਪੂ ਦੇ ਦਰਸ਼ਨ ਕੀਤੇ, ਇੰਨੀ ਚੜ੍ਹਦੀ ਕਲਾ ਵਾਲੇ ਲੋਕ ਨੇ, ਸਾਨੂੰ ਜਿਹੜੀਆਂ ਉਹ ਵਾਈਬਸ ਮਿਲ ਰਹੀਆਂ ਨੇ, ਇੰਨਾ ਤੁਹਾਡਾ ਆਸ਼ੀਰਵਾਦ ਮਿਲ ਰਿਹਾ, ਉਹ ਕਰੋੜਾਂ ਰੁਪਏ ਦਾ ਦੇ ਕੇ ਨਹੀਂ ਮਿਲਦਾ।
ਇਹ ਚੜ੍ਹਦੀ ਕਲਾ ਰਹਿਣੀ ਇਹ ਹਮੇਸ਼ਾ ਬੜੀ
ਪਹਿਲਾਂ ਲੁਧਿਆਣਿਓਂ ਇੰਨਾ
ਨਹੀਂ ਨਹੀਂ ਨਹੀਂ,
ਵਾਹਿਗੁਰੂ ਦੀ ਵਾਹਿਗੁਰੂ ਦੀ ਕਿਰਪਾ
ਟਾਈਮ ਕੱਢ
ਇਹ ਤੁਹਾਡਾ
ਤੁਹਾਡੇ ਤੇ।
ਕੇ ਵੀਰ ਤੇ ਆ ਸਾਡਾ ਇੱਥੋਂ ਨਾ
ਬਾਰਡਰ ਪਿੰਡ ਆ ਜਾਂਦਾ ਨਾ,
ਇੱਥੇ ਪੰਜ ਕਿਲੋਮੀਟਰ ਤੋਂ ਬਾਰਡਰ, ਪੰਜ ਸੱਤ ਕਿਲੋਮੀਟਰ ਬਸ,
ਦਸ ਦਸ ਕਿਲੋ ਪਾਕਿਸਤਾਨ ਹੈ ਆ, ਦਸ ਕਿਲੋ।
ਦਸ ਕਿਲੋਮੀਟਰ ਤੇ ਪਾਕਿਸਤਾਨ।
ਕਿਲੋਮੀਟਰ।
ਆ ਜਾਓ, ਆ ਜਾਓ ਭੈਣੇ, ਆ ਜਾ ਪੁੱਤਰ, ਆ ਜਾ, ਆ ਜਾ।
Thank you ਭੈਣੇ, thank you, ਚੜ੍ਹਦੀ ਕਲਾ, ਖੁਸ਼ ਰਹੋ। ਕੋਈ ਨਹੀਂ, ਤੁਸੀਂ ਫਿਰ ਵੀ ਚਲੋ ਸਾਡੀ ਕੋਈ ਲੋੜ ਹੋਈ, ਮੈਨੂੰ ਚੰਗਾ ਨਹੀਂ ਲੱਗ ਰਿਹਾ ਵਾਰ-ਵਾਰ ਮੈਂ ਤੁਹਾਨੂੰ ਕਹਿ ਰਿਹਾ, ਪਰ ਕੋਈ ਵੀ ਤੁਹਾਨੂੰ ਦਵਾਈਆਂ, ਆਪਰੇਸ਼ਨ, ਟੈਸਟ ਟੁਸਟ ਦੀ ਕਦੀ ਵੀ ਤੁਹਾਨੂੰ ਅੱਗੇ ਜ਼ਿੰਦਗੀ 'ਚ ਲੱਗਦਾ ਕੋਈ ਪਿੰਡ 'ਚ ਵਿਚਾਰਾ ਕੋਈ ਲੋੜਮੰਦ ਨਾ ਰਵੇ, ਤੁਹਾਨੂੰ ਪਤਾ ਲੱਗਦਾ, ਤੁਸੀਂ ਮੇਰੇ ਨਾਲ ਸੰਪਰਕ ਕਰਾਓ।
ਨਹੀਂ ਨਹੀਂ ਨਹੀਂ
ਅਸੀਂ ਇੱਥੋਂ ਐਂਬੂਲੈਂਸ ਵੀ ਭੇਜ ਦਾਂਗੇ, ਚੈੱਕ ਵੀ ਕਰਾਵਾਂਗੇ ਟੌਪ ਡਾਕਟਰਾਂ ਕੋਲੋਂ, ਚੰਡੀਗੜ੍ਹ, ਪੀਜੀਆਈ, ਅੰਮ੍ਰਿਤਸਰ, ਜਿਹੜਾ ਨੇੜੇ ਪਿਆ ਉਹਦੇ ਇਲਾਜ ਵੀ ਕਰਾਵਾਂਗੇ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਹੁਣ ਤੁਹਾਡੇ ਨਾਲ ਘਰਾਂ ਰੱਖਾਂਗੇ ਕਨੈਕਟ।
ਹਾਂ, ਮਾਲਕ ਕਿਰਪਾ ਕਰਨਗੇ, ਪੂਰੀ ਚੜ੍ਹਦੀ ਕਲਾ ਨਾਲ ਤੁਸੀਂ ਰਹਿਣਾ। ਸਾਡੀ ਕਿਤੇ ਲੋੜ ਹੋਈ ਤੁਸੀਂ ਸਾਨੂੰ ਦੱਸਣਾ, ਠੀਕ ਹੈ? ਰਾਜ ਕੌਰ ਮਾਤਾ ਜੀ, ਤੁਹਾਨੂੰ ਚੰਗਾ ਲੱਗਿਆ ਮਿਲ ਕੇ। ਮੇਰੀ ਦਾਦੀ ਦਾ ਵੀ ਨਾਮ ਰਾਜ ਕੌਰ ਹੀ ਹੈ। ਧੰਨਵਾਦ।